ਰਾਜਪਾਲ ਪੰਜਾਬ, ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ, ਕਿਉਂਕਿ ਜਿਹੜਾ ਸਰਕਾਰ ਤੇ ਰਾਜ ਭਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ, ਤਾਂ ਜਸਟ ਕਰਟਸੀ ਇੱਕ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ। ਅਸਲ 'ਚ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ। ਗੁਜਰਾਤ 'ਚ ਵੀ ਸਾਡੀ ਜਿੱਤ ਹੋਈ ਹੈ, ਲੁਧਿਆਣੇ 'ਚ ਵੀ ਜਿੱਤ ਹੋਈ ਹੈ, ਸਾਡੇ ਗੋਆ 'ਚ ਵੀ ਸਾਡੇ MLA ਨੇ। ਹਜੇ ਤੱਕ ਆਮ ਆਦਮੀ ਪਾਰਟੀ ਕੋਲ Chandigarh 'ਚ ਦਫ਼ਤਰ ਨਹੀਂ ਹੈ, ਜਦ ਕਿ ਅਸੀਂ ਸਰਕਾਰ 'ਚ ਵੀ ਹਾਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ। ਜੋ ਇੱਕ ਦਫ਼ਤਰ ਵਾਸਤੇ, ਜੋ ਯੂਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ, ਉਹ ਸਾਰੀਆਂ ਪੂਰੀਆਂ ਕਰਦੇ ਹਾਂ ਅਸੀਂ। ਗਵਰਨਰ ਸਾਹਿਬ ਨੂੰ ਇਹੀ ਚਿੱਠੀ ਦੇ ਕੇ ਆਏ ਹਾਂ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ, ਅਕਾਲੀ ਦਲ ਦਾ ਵੀ ਹੈ, ਬੀਜੇਪੀ ਦਾ ਵੀ, ਸਾਨੂੰ ਦਫ਼ਤਰ ਵਾਸਤੇ ਜਗ੍ਹਾ ਦਿੱਤੀ ਜਾਵੇ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਜੋ ਵੀ ਕ੍ਰਾਈਟੇਰੀਆ ਹੋਊਗਾ, ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ, ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਹਾਂ। ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫ਼ਤਰ ਵੀ Chandigarh ਦੇ ਵਿੱਚ ਮਿਲੂਗਾ। Chandigarh ਸਾਡੀ ਰਾਜਧਾਨੀ ਹੈ। ਸੱਠ ਚਾਲੀ ਤਾਂ ਵੈਸੇ ਹੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ, ਚਾਹੇ ਪੁਲਿਸ ਹੈ ਚਾਹੇ ਮੁਲਾਜ਼ਮ ਨੇ। ਸੋ ਅੱਜ ਉਸ ਸਿਲਸਿਲੇ 'ਚ ਗਵਰਨਰ ਸਾਹਿਬ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਆਉਣ ਵਾਲੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ,
ਸੀਐਮ ਸਾਹਿਬ, ਮੰਤਰੀ ਮੰਡਲ ਦੇ ਵਿਸਤਾਰ ਦਾ ਕੱਲ
ਸੀਐਮ ਸਾਹਿਬ, ਕੈਬਨਿਟ ਵਿਸਤਾਰ ਕਦੋਂ ਹੋਣ ਜਾ ਰਿਹਾ ਜੀ?
ਆਉਣ ਵਾਲੇ ਦੋ ਚਾਰ ਦਿਨਾਂ 'ਚ।
ਸੀਐਮ ਸਾਹਿਬ, ਅ, ਵਿਧਾਨ ਸਭਾ ਨੂੰ ਲੈ ਕੇ ਕੋਈ ਨਵੇਂ ਸੈਸ਼ਨ ਨੂੰ ਲੈ ਕੇ ਗੱਲਬਾਤ ਹੋਈ ਹੈ ਕਿ ਮੌਨਸੂਨ ਸੈਸ਼ਨ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜਲਦੀ ਆਏਗਾ?
ਨਹੀਂ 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 ਉਹ ਤਾਂ ਉਹ ਤਾਂ ਕੈਬਨਿਟ ਕੈਬਨਿਟ ਦੇ ਵਿੱਚ ਪਾਸ ਹੋਊਗਾ। ਕੈਬਨਿਟ ਫਿਰ ਤਰੀਕਾਂ ਡਿਸਾਈਡ ਕੀਤੇ ਜਾਣਗੇ, ਗਵਰਨਰ ਸਾਹਿਬ ਨੂੰ ਭੇਜਾਂਗੇ ਤੇ ਉਹ
ਤੇ ਨਵੀਂ ਕੈਬਨਿਟ ਸਰ ਕਦੋਂ ਤੱਕ ਆ ਰਹੀ ਹੈ, ਜਿਹਦੇ
ਸੀਐਮ ਸਾਹਿਬ ਸੀਐਮ ਸਾਹਿਬ ਜਿਹੜਾ
ਸੀਐਮ ਸਾਹਿਬ,
ਵਿੱਚ ਵਿਸਤਾਰ
ਕੈਬਨਿਟ ਵਿਸਤਾਰ ਕਰਨ ਜਾ ਰਹੇ ਹੋ, ਨਵੇਂ ਕੁਝ ਚੇਂਜਸ ਵੀ ਹੋਣਗੇ ਪੁਰਾਣਿਆਂ ਦੇ ਵਿੱਚ?
ਜਿਹੜੇ ਕੈ- ਉਹਦੇ 'ਚ ਕੋਈ ਥੋੜਾ ਬਹੁਤਾ ਚੇਂਜਸ ਵੀ ਹੋ ਰਹੀਆਂ ਪੁਰਾਣਿਆਂ ਦੇ, ਕੋਈ ਉਹਨਾਂ ਦਾ ਰਿਵਿਊ ਵੀ ਹੋ ਰਿਹਾ?
ਡਿਪਾਰਟਮੈਂਟਾਂ 'ਚ ਕੋਈ ਬਦਲਾਵ ਹੈ? ਥੋੜਾ ਬਹੁਤਾ ਕਰ ਰਹੇ ਹੋ ਡਿਪਾਰਟਮੈਂਟਾਂ 'ਚ ਵੀ?
ਨਹੀਂ, ਇਸ ਤਰ੍ਹਾਂ ਦਾ ਕੋਈ ਹਜੇ ਕੋਈ ਫੈਸਲਾ ਨਹੀਂ, ਪਰ ਇੰਨਾ ਕਹਿ ਵੀ ਕਿਉਂਕਿ ਅਸੀਂ ਵਾਅਦਾ ਕੀਤਾ ਸੀਗਾ ਲੁਧਿਆਣੇ ਕਿ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ, ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਦਾਂਗੇ।
ਦੋ ਮੰਤਰੀ।
ਤਾਂ ਮਤਲਬ ਜਿਸ ਵੇਲੇ ਦੋ ਹਜ਼ਾਰ ਬਾਈ ਚ ਤੁਸੀਂ ਨੇਰੀ ਕਹਿੰਦੇ ਹੋ, ਉਸ ਵੇਲੇ ਉਹ ਸੱਤ ਹਜ਼ਾਰ ਤੇ ਜਿੱਤੇ ਸੀਗੇ ਤੇ ਹੁਣ ਬਾਰਾਂ ਹਜ਼ਾਰ ਤੇ ਜਿੱਤੇ ਆ। ਤਾਂ ਫਿਰ ਲੋਕਾਂ ਦੇ ਮੈਂਡੇਟ ਦਾ ਸਤਿਕਾਰ ਕਰਨਾ ਜਾਂ ਉਹਦਾ ਮਾਣ ਇੱਜ਼ਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਮੰਡਲ ਚ
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਹੋਊਗਾ ਜੀ?
ਸਰ, ਦੋ ਸੀਟਾਂ
ਹੋਰ ਵੀ ਮੰਤਰੀ ਹੋਣਗੇ?
ਚਿਹਰਾ ਹੋਣਗੇ ਕਿ ਹੋਰ ਵੀ ਕੋਈ ਨਵੇਂ ਚਿਹਰੇ ਵਿੱਚ ਆ ਸਕਦੇ ਨੇ ਜੀ?
ਸਰ, ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ, ਦੋ ਸੀਟਾਂ ਖਾਲੀ ਪਈਆਂ ਨੇ, ਦੋ ਮੰਤਰੀ ਹੋਣਗੇ ਜਾਂ ਇੱਕ ਸਿੰਗਲ ਹੈਗਾ ਇੱਕ?
ਅਰੋੜਾ ਸਾਹਿਬ ਹੀ ਹੋਣਗੇ ਕਿ ਹੋਰ ਵੀ ਨਵੇਂ ਮੰਤਰੀ ਬਣਨਗੇ?
ਸਾਰਾ ਕੁਝ ਅੱਜ ਹੀ ਪੁੱਛੋਗੇ ਹੈ?
ਨਹੀਂ, ਦੱਸ ਦਿਓ ਬਾਈ ਜੀ।
ਨਹੀਂ,
ਇਹ
ਤੇ ਗੁਜਰਾਤ
ਜੋ
ਸਾਹਿਬ ਸਾਡੇ ਲਈ ਵਧੀਆ
ਦੇ
ਜੋ ਦੇਖੋ ਦੇਖੋ ਅਸੀਂ ਮਹਿੰਦਰ ਭਗਤ ਜੀ ਨਾਲ ਵਾਅਦਾ ਕੀਤਾ ਸੀ, ਮਹਿੰਦਰ ਭਗਤ ਜੀ ਨੂੰ ਬਣਾਤਾ, ਲੋਕਾਂ ਨੇ Jalandhar ਵਾਲਿਆਂ ਨੇ ਮਾਣ ਸਤਿਕਾਰ ਦਿੱਤਾ।
ਖਬਰ ਹੈ।
ਅਸੀਂ ਇੱਥੇ ਵਾਅਦਾ ਕੀਤਾ, ਇੱਥੇ ਬਣਾ ਦਾਂਗੇ। ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾ ਪੁੱਛ ਲੈਣਾ ਵੀ ਡਿਪਾਰਟਮੈਂਟ ਕਿਹੜਾ ਦੇਵੋਗੇ। ਮੈਂ ਇੰਨਾ ਕਹਿ ਕਿ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ। ਤੇ ਕੱਲ ਨੂੰ Delhi ਜਾ ਰਹੇ, ਕਿਉਂਕਿ ਗੋਪਾਲ ਇਟਾਲੀਆ ਪੰਦਰਾਂ ਹਜ਼ਾਰ ਦੀ ਵੱਡੀ ਜਿੱਤ ਹੋਈ ਹੈ ਗੁਜਰਾਤ ਚੋਂ, ਤੇ ਉਹ ਵੀ ਆਉਣਗੇ ਉੱਥੇ, ਉੱਧਰੋਂ ਸੰਜੀਵ ਅਰੋੜਾ ਜੀ ਜਾਣਗੇ, ਤੇ ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੈਂਡੇਟ ਨੂੰ ਧੰਨਵਾਦ ਕਰਾਂਗੇ। ਤੇ ਅੱਜ ਵੀ ਮੈਂ ਤਾਂ ਜਾ ਕੇ ਆਇਆ, ਲੁਧਿਆਣੇ ਜਾ ਕੇ ਆਇਆ। ਸੋ ਬਸ ਇੰਨਾ ਕੀ ਹੈ ਜੀ।
मान साहब, राज्यसभा सीट को लेकर मान साहब राज्यसभा सीट को लेकर बड़ी चर्चा है।
ਸੀਐਮ ਸਾਹਿਬ, ਅੱਜ ਸਬ ਕਮੇਟੀ ਦੀ ਇੱਕ ਬੈਠਕ ਹੋਈ ਹੈ ਅੱਜ ਜਿਹੜੀ ਨਵੀਂ
केजरीवाल जी
ਇਹ ਤਾਂ ਕਲੀਅਰ ਕਰਤਾ ਕਿ ਕੇਜਰੀਵਾਲ ਸਾਹਿਬ ਨੇ ਆਪ ਹੀ ਕਹਿਤਾ ਹੈ।
किसको भेज किसे भेजा जाएगा सर? पंजाब से एक सीट जो खाली हो रही है, क्या क्या विचार चल रहा है सर उसको?
ਥੋੜਾ ਸੋਚ ਲੈਣ ਤੋਂ ਬਸ, ਪਰ ਹੋਊਗਾ ਕੋਈ ਇਹੋ ਜਿਹਾ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਕਰੇ।
ਸੀ
ਪਾਰਟੀ ਵਰਕਰ ਹੋਊਗਾ ਜੀ, ਕੋਈ ਇੰਡਸਟਰੀਸਟ ਹੋਏਗਾ ਜੀ?
ਸੀਐਮ ਸਾਹਿਬ ਜਿਹੜੀ
ਫਿਰ ਉੱਥੇ ਗੱਲ ਆ ਗਈ ਕਿ ਇੰਡਸਟਰੀਲਿਸਟ ਸਾਡੇ ਪਾਰਟੀ ਵਰਕਰ ਨਹੀਂ ਹੈਗੇ। ਸੰਜੀਵ ਅਰੋੜਾ ਕੌਣ ਹੈ? ਇੰਡਸਟਰੀਲਿਸਟ ਹੈ, ਹੈਗਾ ਤਾਂ ਪਾਰਟੀ ਵਰਕਰ ਹੈ।
ਠੀਕ ਠੀਕ ਹੈ, ਨਹੀਂ ਤਾਂ ਹੋਈ ਪਾਰਟੀ ਦੇ ਬੰਦਾ ਹੋ ਗਿਆ ਜੀ।
ਇਹ ਸੰਕੇਤ ਨਾ ਸਮਝ ਲਈਏ ਅਸੀਂ।
ਨਹੀਂ ਨਹੀਂ, ਸੰਕੇਤ ਉਹ ਤਾਂ ਤੁਸੀਂ ਤਾਂ ਸੰਕੇਤ ਇੱਧਰ ਉੱਧਰੋਂ ਲੱਭ ਲੈਂਦੇ ਹੋ, ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ। ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇ, ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ, ਉਹਦਾ
ਸੀਐਮ ਸਾਹਿਬ, ਅੱਜ ਮੰਡੀਕਰਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਜਿਹੜਾ ਕਿ ਉਹ ਝੋਨੇ ਦੀ ਸੀਜ਼ਨ ਆਉਣਾ ਵਾ, ਉਸ ਦੇ ਵਿੱਚ ਸਬ ਕਮੇਟੀ ਦੀ ਬੈਠਕ ਹੋਈ ਹੈ।
ਅੱਛਾ, ਲੁਧਿਆਣੇ ਦੀ ਜਿੱਤ ਤੋਂ ਬਾਅਦ
ਹਾਂ
ਉਸ ਦੇ ਲਈ ਕਿਸ ਤਰੀਕੇ ਦੇ ਤੁਸੀਂ, ਕਿਉਂਕਿ ਸਬ ਕਮੇਟੀ ਤਾਂ ਚਲੋ ਆਪਣੇ ਲੈਵਲ ਤੇ ਦੇਖ ਹੀ ਰਹੀ ਹੈ, ਪਰ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਪ੍ਰਬੰਧ ਦੇਖਿਆ ਜਾਵੇ?
ਦੇਖੋ ਦੇਖੋ ਝੋਨਾ ਝੋਨਾ ਲੱਗ ਗਿਆ ਤੇ ਪਾਣੀ ਦੀਆਂ ਵੀਡੀਓ ਤੁਸੀਂ ਆਪ ਹੀ ਦੇਖੀਆਂ ਹੋਣਗੀਆਂ, ਤੇ ਬਿਜਲੀ ਦੀ ਕੋਈ ਕਮੀ ਨਹੀਂ, ਈਵਨ ਜਿਹੜਾ ਨਹਿਰਾ ਨਹਿਰੀ ਪਾਣੀ ਉਹ ਵੀ ਤੇ ਪਹੁੰਚ ਗਿਆ, ਝੋਨਾ ਸੁੱਖ ਸਾਂਦ ਨਾਲ ਲੱਗ ਗਿਆ।
ਸੈਂਟਰ ਤੋਂ ਬਹੁਤ ਦਿੱਕਤ ਹੈ ਜੀ।
ਤੇ ਹੁਣ ਅਕਤੂਬਰ ਦੇ ਵਿੱਚ ਆਪਾਂ ਇਸ ਵਾਰ ਘਟਾ ਲਿਆ ਸੀਗਾ, ਇੱਕ ਜੂਨ ਕਰਤਾ ਸੀਗਾ ਪੰਦਰਾਂ ਜੂਨ ਦੀ ਬਜਾਏ, ਪਹਿਲਾਂ ਪੰਦਰਾਂ ਜੂਨ ਹੁੰਦਾ ਸੀ, ਤੇ ਇਹਦਾ ਮਤਲਬ ਪੰਦਰਾਂ ਦਿਨ ਪਹਿਲਾਂ ਆਊਗਾ ਝੋਨਾ, ਇਹਦਾ ਮਤਲਬ ਸਤੰਬਰ ਵੀਹ ਤੱਕ ਆ ਜਾਊਗਾ। ਪਹਿਲਾਂ ਅਕਤੂਬਰ ਇੱਕ ਅਕਤੂਬਰ ਨੂੰ ਸਰਕਾਰੀ ਖਰੀਦ ਸ਼ੁਰੂ ਹੁੰਦੀ ਸੀ, ਹੁਣ ਵੀਹ ਪੰਦਰਾਂ ਤੋਂ ਵੀਹ ਸਤੰਬਰ ਦੇ ਵਿੱਚ ਆ ਜਾਊਗਾ। ਦੇਖਦੇ ਹਾਂ ਕਿ ਨਵਾਂ ਤਜਰਬਾ ਕੀਤਾ, ਸ਼ਾਇਦ ਉਦੋਂ ਮੋਇਸਚਰ ਘੱਟ ਹੁੰਦਾ, ਕਿਉਂਕਿ ਅਕਤੂਬਰ 'ਚ ਨਾ ਤਰੇਲ ਪੈਣ ਲੱਗ ਜਾਂਦੀ ਹੈ।
ਪਿਛਲੀ ਵਾਰੀ ਵੱਡਾ ਚਾਰ
ਮੋਇਸਚਰ ਮੋਇਸਚਰ ਜਿਹੜਾ ਉਹ ਸਤਾਰਾਂ ਅਠਾਰਾਂ ਪਰਸੈਂਟ ਜਿਹੜਾ ਸ਼ਾਇਦ ਉਹ ਤੋਂ ਬਚਾਅ ਹੋ ਜੇ, ਹਨਾ। ਤੇ ਵੈਸਟਰਨ ਹਵਾਵਾਂ ਚੱਲਦੀਆਂ ਨੇ, ਸ਼ਾਇਦ ਧੂੰਆਂ ਇੱਧਰ ਬਜਾਏ ਇੱਧਰ ਨੂੰ ਚੱਲ ਜਾਏ ਨਾ, ਤਜਰਬਾ ਕਰਨ 'ਚ ਕੀ ਹਰਜ ਹੈ?
ਅੱਛਾ ਸੀਐਮ ਸਾਹਿਬ, ਇੱਕ ਤੁਸੀਂ ਤਾਂ ਵਾਹਵਾ ਖੁਸ਼ ਹੋ, ਪਰ ਜਿਹੜੇ ਸਾਹਮਣੇ ਸੀਗੇ ਉਹ ਕਾਂਗਰਸ ਦੇ ਵਿੱਚ ਅੰਦਰੂਨੀ ਰੌਲਾ ਰੱਪਾ ਹਲੇ ਵੀ ਉਹ ਚੱਲ ਰਿਹਾ ਹਾਰ ਤੋਂ ਬਾਅਦ ਵੀ, ਕਿਉਂਕਿ ਪਹਿਲਾਂ ਪ੍ਰਚਾਰ ਦੇ ਦੌਰਾਨ ਵੀ ਕਾਫੀ ਗੁੱਟਬਾਜੀ ਦਾ ਚੱਲਿਆ, ਉਹ ਹੁਣ ਵੀ ਇੱਕ ਦੂਜੇ ਤੇ ਵਾਰ ਪਲਟਵਾਰ, ਸਿਮਰਜੀਤ ਸਿੰਘ ਬੈਂਸ
ਸਰ, ਸਪੇਸ ਨੂੰ ਲੈ ਕੇ ਦਿੱਕਤ ਪੜੀ ਹੈ ਮਾਨ
ਇਹ ਤਾਂ ਤੁਸੀਂ
ਆਸ਼ੂ ਤੇ ਵਰ ਰਹੇ ਆ।
ਆਸ਼ੂ ਨੇ ਤਾਂ ਰਿਜ਼ਾਈਨ ਕਰਤਾ ਹੈ as working president working Ashu ਜੀ ਨੇ ਐਜ਼ ਵਰਕਿੰਗ ਪ੍ਰੈਜ਼ੀਡੈਂਟ।
ਆਸ਼ੂ ਇਹਦਾ ਪ- ਪ- ਕਾਰਜਕਾਰੀ ਪ੍ਰਧਾਨਗੀ ਤੋਂ ਰਿਜ਼ਾਈਨ ਕਰ ਦਿੱਤਾ ਉਹਨਾਂ ਨੇ ਆਪ ਜੀ ਤੋਂ।
ਦੇਖੋ, ਪਤਾ ਕੀ ਹੈ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉਹਨਾਂ ਦੀ ਧੜੇਬੰਦੀ ਕਦੋਂ ਠੀਕ ਹੋਊ ਜਾਂ ਵਾਟਐਵਰ, ਮੈਂ ਤਾਂ ਦੱਸ ਨਹੀਂ ਸਕਦਾ ਇਹਦੇ ਬਾਰੇ। ਪਰ ਹਾਂ, ਇੰਨਾ ਕੁ ਹੈ ਕਿ ਪਰਿਵਾਰ ਦੇ ਵਿੱਚ ਜੇ ਲਾਣੇਦਾਰ ਦੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ, ਜੇ ਹਰੇਕ ਹੀ ਆਪਦਾ ਆਪਦੇ ਫੈਸਲੇ ਲੈਣ ਲੱਗ ਜਾਂਦਾ, ਮੈਂ ਆਉਂਦਾ ਨਹੀਂ, ਉਹ ਜਾਂਦਾ ਨਹੀਂ, ਤਾਂ ਫਿਰ ਪਰਿਵਾਰ ਉਹ ਘਰ ਜਿਹੜਾ ਛੇਤੀ ਉਹ 'ਚ ਕੰਧਾਂ ਨਿਕਲ ਜਾਂਦੀਆਂ ਨੇ। ਫਿਰ ਅੱਡ ਹੋਣ ਵਾਲੀਆਂ ਕੰਧਾਂ ਆਪਾਂ ਜਾਣਦੇ ਹਾਂ ਨਾ। ਤੇ ਆਮ ਆਦਮੀ ਪਾਰਟੀ ਇੱਕ ਪਰਿਵਾਰ ਹੈ ਤੇ ਸਾਡੀ ਏਕਤਾ ਹੈ, ਸਾਰੇ ਇਕੱਠੇ ਲੜੇ ਆ, ਸਾਰਿਆਂ ਨੂੰ ਵਧਾਈਆਂ ਵਲੰਟੀਅਰ ਤੋਂ ਲੈ ਕੇ ਅਹੁਦਾ।
ਅਕਾਲੀ ਦਲ ਦਾ ਬਾਗੀ ਗਰੁੱਪ
ਅਕਾਲੀ ਦਲ ਦਾ ਵੀ ਅਕਾਲੀ ਦਲ
ਸਾਰਾ ਅਕਾਲੀ ਦਲ ਵਾਲੇ ਉਹਰੇ
ਸੁਖਬੀਰ ਬਾਦਲ ਤੇ
ਦਾ ਵੀ
ਉਹ ਉਹ
ਹਮਲਾਵਰ ਹੈ ਜੀ।
ਜਿਹੜਾ ਮਾਫੀਨਾਮਾ ਸੀ, ਕਰਾਰਨਾਮਾ ਸੀ, ਚੋਣਾਂ ਦੇ ਵਿੱਚ ਕੰਮ ਨਹੀਂ ਆਇਆ ਤੇ ਬਾਗੀ ਧੜਾ ਜਿਹੜਾ ਉਹ ਕਹਿ ਰਿਹਾ ਹੈ ਕਿ ਹੁਣ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਕੇ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ।
ਟਕਸਾਲ ਛੱਡ ਦਿਓ, ਸੁਖਬੀਰ ਨੂੰ ਕਹੋ ਛੱਡ ਦੇ, ਬਿਹਤਰ ਹੋਏਗਾ। ਸੁਖਬੀਰ ਬਾਦਲ ਨੂੰ ਬਾਰ-ਬਾਰ ਹੁਣ ਬਿਹਤਰ ਹੋਏਗਾ ਛੱਡ ਦਿਓ। ਇਹ ਵੀ ਇੱਕ ਟਰਾਇਲ ਸੀ ਬੜਾ ਵੱਡਾ ਅੱਗੇ, ਇੱਕ ਜਿਹਨੂੰ ਸੈਮੀਫਾਈਨਲ ਕਹਿੰਦੇ ਕਹਿੰਦਾ।
ਦੇਖੋ, ਅੱਠ ਮੈਨੂੰ ਲੱਗਦਾ ਅੱਠ ਹਜ਼ਾਰ ਵੋਟ ਪਈ ਹੈ, ਨੱਬੇ ਹਜ਼ਾਰ ਲਗਭਗ ਪੂਰੀ ਸੀ, ਛੇ ਸੱਤ ਛੇ ਕੁ ਪਰਸੈਂਟ ਬਣਦੀ ਹੈ। ਮੈਨੂੰ ਲੱਗਦਾ ਇਕੱਲੇ ਸੁਖਬੀਰ ਬਾਦਲ ਨੂੰ ਨਹੀਂ, ਅਕਾਲੀ ਦਲ ਨੂੰ ਹੀ ਕੰਮ ਛੱਡ ਦੇਣਾ ਚਾਹੀਦਾ, ਕਿਉਂਕਿ ਜਦੋਂ ਜਦੋਂ ਪਹਿਲਾਂ ਚਾਰ ਲੜੇ ਹੀ ਨਹੀਂ, ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ, ਨਾ ਗਿੱਦੜਬਾਹਾ ਲੜੇ, ਨਾ ਚੱਬੇਵਾਲ ਲੜੇ, ਨਾ ਡੇਰਾ ਬਾਬਾ ਨਾਨਕ ਲੜੇ, ਤਾਂ ਉਦੋਂ ਛੱਡ ਗਏ ਸੀ ਵਿੱਚ ਦੀ, ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਹੈ ਨਾ। Jalandhar ਵੀ ਕਾਹਦਾ ਲੜੇ, Jalandhar ਆਪ ਹਾਥੀ ਤੇ ਚੜੇ ਫਿਰਦੇ ਸੀ, ਤਕੜੀ ਕਿਸੇ ਹੋਰ ਕੋਲੇ ਸੀ। ਸੋ ਇਹ ਇਹਨੂੰ ਕਹਿੰਦੇ ਪੰਜਾਬੀ 'ਚ ਕਹਿੰਦੇ ਘਚੋਲਾ ਪੈ ਗਿਆ ਇਹਨਾਂ ਦਾ ਆਪਸ 'ਚ। ਪੰਜਾਬੀ ਦਾ ਇੱਕ ਟਿਪੀਕਲ ਲਫ਼ਜ਼ ਹੈ ਘਚੋਲਾ ਪੈਣਾ, ਵੀ ਬਾਰਾਂ ਬੀਟੀ ਖੇਡਦੇ ਆਪਾਂ, ਜਦੋਂ ਰੌਲਾ ਜਿਹਾ ਪੈ ਜੇ ਕਹਿੰਦਾ ਢਾਹ ਕੇ ਦੁਬਾਰੇ ਸ਼ੁਰੂ ਕਰਦੇ। ਸੋ ਇਹਨਾਂ ਨੂੰ ਢਾਹ ਕੇ ਦੁਬਾਰਾ ਸ਼ੁਰੂ ਕਰਨਾ ਪਊਗਾ।
ਮਾਨ ਸਾਹਿਬ, ਮਾਨ ਸਾਹਿਬ, ਜੇ ਇਹ ਕਮਲ ਦੇ ਹੱਕ ਵਿੱਚ ਦੁਬਾਰਾ ਤੋਂ ਆ ਜਾਂਦੇ ਨੇ, ਕਿ ਲੱਗਦਾ ਕਿ ਇਹਨਾਂ ਦਾ ਕੋਈ ਸਕੋਪ ਬਣ ਸਕਦਾ? ਜਿਹਨੂੰ ਛੇ ਪਰਸੈਂਟ ਵੋਟ ਉਹਨਾਂ ਨੇ ਕਹਿ ਦਿੱਤੀ ਹੈ, ਫਿਰ ਕੰਪੀਟੀਸ਼ਨ ਚ ਆਉਣਗੇ?
ਦੇਖੋ, ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ, ਤਾਂ ਫਿਰ ਕੱਛੂ ਤੇ ਚੂਹੇ ਵਾਲੀ ਦੋਸਤੀ ਹੋ ਜਾਊਗੀ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ, ਦੋਨਾਂ ਨੇ ਆਪਸ ਚ ਪੂਛਾਂ ਬੰਨ ਲਈਆਂ ਵੀ ਇਕੱਠੇ ਰਿਹਾ ਕਰਾਂਗੇ। ਜਦੋਂ ਥੋੜੀ ਧੁੱਪ ਨਿਕਲੀ, ਕੱਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ, ਉਹ ਟੋਬੇ ਦੇ ਵਿੱਚ ਵੜ ਗਿਆ, ਥੱਲੇ ਚਲ ਗਿਆ, ਥੱਲੇ ਚਲ ਗਿਆ, ਚੂਹਾ ਡੁੱਬ ਕੇ ਮਰ ਗਿਆ। ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਹਾਂ ਇੱਲ ਫਿਰਦੀ ਸੀ, ਇੱਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ, ਇੱਲ ਨੇ ਮਾਰਿਆ ਥੱਲੇ ਪੰਜਾ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ, ਕਿਉਂਕਿ ਉਹਦੇ ਨਾਲ ਬੰਨਿਆ ਹੋਇਆ ਸੀ। ਸੌ ਦੋ ਸੌ ਫੁੱਟ ਤੋਂ ਕੱਛੂ ਕੱਛੂ ਥੱਲੇ ਡਿੱਗਿਆ, ਉਹ ਵੀ ਮਰ ਗਿਆ। ਸੋ ਹੁਣ ਮੈਨੂੰ ਨਹੀਂ ਪਤਾ ਇਹ ਚੋਂ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ।